ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਖੜ੍ਹੇ ਹਾਂ ਜੀ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਪਿੰਡ ਭੁੱਟੀ ਵਾਲਾ ਜੋ ਨਗਰ ਆ ਤੇ ਉਸ ਦਾ ਕਲੀਆਂ ਦੇ ਬਾਦਸ਼ਾਹ ਸ੍ਰੀ ਕੁਲਦੀਪ ਮਾਣਕ ਜੀ ਨਾਲ ਬਹੁਤ ਵੱਡਾ ਸੰਬੰਧ ਆ। ਜਿਹੜੇ ਪੁਰਾਣੇ ਦੋਸਤ ਆ, ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਤਾਂ ਪਤਾ ਵੀ ਭੁੱਟੀ ਵਾਲੇ ਪਿੰਡ ਵਿੱਚ ਕਲੀਆਂ ਦੇ ਬਾਦਸ਼ਾਹ ਸ੍ਰੀ ਕੁਲਦੀਪ ਮਾਣਕ ਜੀ ਸਟਰਗਲ ਦੇ ਦਿਨਾਂ ਵਿੱਚ ਸਾਡੇ ਬਾਪੂ ਜੀ ਖੁਸ਼ੀ ਮੁਹੰਮਦ ਜੀ ਦੇ ਛਤਰ ਛਾਇਆ ਹੇਠ ਉਹਨਾਂ ਨੇ ਸੰਗੀਤ ਦੀ ਤਾਲੀਮ ਲਈ, ਸਿੱਖਿਆ ਲਈ ਤੇ ਉਸ ਤੋਂ ਬਾਅਦ ਇੱਥੋਂ ਭੁੱਟੀ ਵਾਲੇ ਪਿੰਡ ਤੋਂ ਚੱਲ ਕੇ ਪੂਰੇ ਪੰਜਾਬ ਦੇ ਵਿੱਚ, ਆਲ ਵਰਲਡ ਦੇ ਵਿੱਚ ਕਲੀਆਂ ਦਾ ਬਾਦਸ਼ਾਹ ਸ੍ਰੀ ਕੁਲਦੀਪ ਮਾਣਕ ਜੀ ਨੇ ਆਪਣਾ ਨਾਂ ਸਥਾਪਿਤ ਕੀਤਾ। ਸੋ ਅੱਜ ਆਪਾਂ ਡੇਰੇ ਤੇ ਖੜ੍ਹੇ ਹਾਂ, ਤੁਸੀਂ ਪਿੱਛੇ ਦੇਖ ਰਹੇ ਹੋ ਬਿਲਡਿੰਗ ਆ ਡੇਰੇ ਦੀ ਤੇ ਆਪਾਂ ਖੜ੍ਹੇ ਹਾਂ ਸਾਰੇ ਤੇ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਹਾਂ ਟਿੱਲਾ ਪੂਰਨ ਭਗਤ ਜੀ ਦਾ। ਤੇ ਅਸੀਂ ਮਿਲੇ ਹਾਂ ਇੱਥੇ ਸੇਵਾਦਾਰਾਂ ਨੂੰ ਤੇ ਬਹੁਤ ਵਧੀਆ ਲੱਗਿਆ ਵੇਖ ਕੇ। ਸੁਣਦੇ ਹੁੰਦੇ ਸੀ, ਕਹਾਣੀਆਂ ਪੜ੍ਹਦੇ ਹੁੰਦੇ ਸੀ ਤਾਂ ਅੱਜ ਟਿੱਲਾ ਦੇਖਿਆ। ਕਹਿੰਦੇ ਇੱਥੇ ਸਾਡੇ ਬਾਪੂ ਬਾਬਾ ਪੂਰਨ ਭਗਤ ਜੀ ਇੱਥੇ ਇਸ ਜਗ੍ਹਾ ਨੂੰ ਉਹਨਾਂ ਨੇ ਆਪਣੇ ਚਰਨ ਛੋਹ ਪ੍ਰਾਪਤ ਧਰਤੀ ਉਹਨਾਂ ਦੀ ਭਾਗ ਲਾਏ ਆ। ਔਰ ਪਿੱਛੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਜਗ੍ਹਾ ਉਹਨਾਂ ਦੀ, ਉਹਨਾਂ ਨੇ ਦਾਤਣ ਕੀਤੀ ਸੀ, ਅੱਜ ਬਹੁਤ ਵੱਡਾ ਰੁੱਖ ਆ ਉਹ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Mangal Matte ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਔਰ ਜੈ ਬਾਪੂ ਪੂਰਨ ਭਗਤ ਜੀ ਦਾ ਜੈਕਾਰਾ ਲਾ ਕੇ ਕਮੈਂਟ ਕਰਿਓ। ਸੋ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਹਾਂ, ਜਗ੍ਹਾ ਦੇ ਦਰਸ਼ਨ ਕਰਾਉਂਦੇ ਹਾਂ, ਆਇਓ ਫਿਰ। ਹਾਂਜੀ ਦੋਸਤੋ, ਹੁਣ ਆਪਾਂ ਜਗ੍ਹਾ ਦੇ ਵਿੱਚ ਜਿੱਥੋਂ ਪਵਿੱਤਰ ਜਗ੍ਹਾ ਬਾਬਾ ਜੀ ਦੀ ਉੱਥੇ ਪਹੁੰਚ ਚੁੱਕੇ ਹਾਂ ਤੇ ਇੱਥੋਂ ਦੇ ਮੈਂ ਪ੍ਰਬੰਧਕਾਂ ਨੂੰ ਮਿਲਿਆ ਸੀ, ਸੇਵਾਦਾਰਾਂ ਨੂੰ ਮਿਲਿਆ ਸੀ, ਉਹ ਦੱਸਦੇ ਆ ਵੀ ਜਿਹੜੀ ਜਗ੍ਹਾ ਤੁਸੀਂ ਆਹ ਪਿੱਛੇ ਦੇਖ ਰਹੇ ਹੋ, ਇਹ ਜਗ੍ਹਾ ਪੂਰਨ ਭਗਤ ਜੀ ਕਹਿੰਦੇ ਇਸ ਜਗ੍ਹਾ ਤੇ ਜਦੋਂ ਉਹਨਾਂ ਨੇ ਆਏ ਸੀ ਤੇ ਆਹ ਜੋ ਪੇੜ ਦੇਖ ਰਹੇ ਹੋ, ਵਣ ਦਾ ਦਰਖਤ ਆ, ਤੇ ਇਹ ਉਹਨਾਂ ਨੇ ਕਹਿੰਦੇ ਦਾਤਣ ਕਰਕੇ ਇੱਥੇ ਰੱਖੀ ਸਿੱਟੀ ਸੀ ਤੇ ਉਸ ਤੋਂ ਬਾਅਦ ਆਹ ਪੇੜ ਆ ਤੇ ਲੋਕ ਕਹਿੰਦੇ ਇੱਥੇ ਬੜੀ ਸ਼ਰਧਾ ਦੇ ਨਾਲ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ। ਤੁਸੀਂ ਦੇਖ ਰਹੇ ਹੋ ਪਿੱਛੇ ਸਰੀਂ ਚੜਾਇਆ, ਨੂਨ ਚੜਾਇਆ, ਬੜੀਆਂ ਸ਼ਰਧਾ ਭਾਵਨਾ ਲੋਕ ਲੈ ਕੇ ਆਉਂਦੇ ਆ ਤੇ ਬੜਾ ਕੁਛ ਇੱਥੇ ਮਤਲਬ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਔਰ ਆਇਓ ਤੁਹਾਨੂੰ ਅੰਦਰ ਸਾਹਮਣੇ ਦਿਖਾਉਂਦੇ ਹਾਂ ਬਾਬੇ ਸ਼੍ਰੀ ਚੰਦ ਦੀ ਜਗ੍ਹਾ ਜੀ। ਤੇ ਇੱਧਰ ਜਗ੍ਹਾ ਸਾਰੀਆਂ ਬਣੀਆਂ ਹੋਈਆਂ, ਬਹੁਤ ਘੈਂਟ ਲੋਕੇਸ਼ਨ ਦਾ ਨਜ਼ਾਰਾ, ਕਿਰਪਾ ਪਰਮਾਤਮਾ ਦੀ। ਸੋ ਦੁਬਾਰਾ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਾਂ ਪਿੰਡ ਭੁੱਟੀ ਵਾਲੇ ਖੜ੍ਹੇ ਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਕਲੀਆਂ ਦੇ ਬਾਦਸ਼ਾਹ ਸ੍ਰੀ ਕੁਲਦੀਪ ਮਾਣਕ ਜੀ ਦੇ ਗੁਰੂ ਜੀ ਬਾਬਾ ਖੁਸ਼ੀ ਮੁਹੰਮਦ ਜੀ ਇਸੇ ਨਗਰ ਦੇ ਵਸਨੀਕ ਸਨ, ਜੰਮਪਲ ਸਨ। ਔਰ ਕੁਲਦੀਪ ਮਾਣਕ ਜੀ ਵੀ ਇੱਥੋਂ ਹੀ ਉਹਨਾਂ ਦੇ ਛਤਰ ਛਾਇਆ ਹੇਠ ਰਹਿ ਕੇ ਉਹਨਾਂ ਨੇ ਮਤਲਬ ਸੰਗੀਤ ਦੀ ਸਿੱਖਿਆ ਤਕਸੀਮ ਕੀਤੀ। ਬਹੁਤ ਅੱਛਾ ਜਗ੍ਹਾ ਬਾਬੇ ਦੀ। ਸੋ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਧਰ, ਕਦੇ ਵੀ ਆਓ ਤੇ ਇਸ ਜਗ੍ਹਾ 'ਤੇ ਜ਼ਰੂਰ ਆ ਕੇ ਆਪਣੇ ਮਨੋਕਾਮਨਾ ਪੂਰੀਆਂ ਕਰੋ। ਬਹੁਤ ਬਹੁਤ ਧੰਨਵਾਦ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਪਿੱਛੇ ਜਗ੍ਹਾ ਇੱਧਰ, ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮੈਨੂੰ ਫੜਾਓ ਮੋਬਾਈਲ ਹੁਣ। ਤੇ ਆਹ ਵੀ ਜਗ੍ਹਾ ਤੁਸੀਂ ਦੇਖ ਰਹੇ ਹੋ ਜੋ ਆਹ ਜਗ੍ਹਾ, ਇਹ ਮੈਂ ਇੱਥੇ ਮਿਲਿਆ ਸੀ ਪ੍ਰਬੰਧਕਾਂ ਨੂੰ ਵੀ ਔਰ ਦੱਸ ਰਹੇ ਸੀ ਉਹ ਕਿ ਇਹ ਜੋ ਜਗ੍ਹਾ ਬਣੀ ਵੀ ਹੈ ਇੱਥੇ ਪਿੱਛੇ, ਇੱਥੇ ਮਹੰਤ ਸਾਹਿਬ ਬਾਬਾ ਜੀ ਇੱਥੇ ਸੇਵਾਦਾਰ ਸਨ ਤੇ ਉਹਨਾਂ ਦੀ ਪਿੰਡ ਦੇ ਨਗਰ ਨੇ ਸਾਰਿਆਂ ਨੇ ਆਪਣੇ ਸਹਿਯੋਗ ਨਾਲ ਇਹ ਬਾਬਾ ਦੀ ਜਗ੍ਹਾ ਬਣਾਈ ਹੈ। ਤੇ ਬੜੀ ਸ਼ਰਧਾ ਭੂਕ ਨਾਲ ਆਉਂਦੇ ਆ ਸਾਰੇ। ਤੇ ਆਹ ਤੁਸੀਂ ਦੇਖ ਰਹੇ ਹੋ ਇੱਧਰ ਜਗ੍ਹਾ ਸਾਰੀ, ਮੈਂ ਦੱਸ ਕੇ ਹਟਿਆ ਤੁਹਾਨੂੰ ਪਹਿਲਾਂ ਵੀ।
ਬਾਲਾ ਸ਼੍ਰੀ ਚੰਦ ਜੀ।
ਔਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ, ਔਰ ਬੜਾ ਅਦਭੁਤ ਨਜ਼ਾਰਾ, ਘੈਂਟ ਗੱਲਬਾਤ ਆ। ਔਰ ਦੁਬਾਰਾ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਧੰਨਵਾਦ, thank you, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਹਾਂਜੀ ਦੋਸਤੋ, ਹੁਣ ਆਪਾਂ ਬਾਬਾ ਜੀ ਦੀ ਜਗ੍ਹਾ ਸਮਾਧ ਬਣੀ ਹੈ ਜੋ ਨਗਰ ਨੂੰ ਬਣਾਈ ਹੋਈ ਆ। ਸਾਡੇ ਬਾਪੂ ਜੀ ਇਕਬਾਲ ਖੁਸ਼ੀ ਮੁਹੰਮਦ ਜੀ, ਕਲੀਆਂ ਦੇ ਬਾਦਸ਼ਾਹ ਸ੍ਰੀ ਕੁਲਦੀਪ ਮਾਣਕ ਜੀ ਜੋ ਗੁਰੂ ਜੀ ਆ। ਤੇ ਆਜੋ ਤੁਹਾਨੂੰ ਉਹਨਾਂ ਦੀ ਜਗ੍ਹਾ ਤੇ ਲੈ ਕੇ ਚੱਲਦੇ ਹਾਂ, ਤੇ ਆਜੋ ਫਿਰ। ਹਾਂਜੀ ਦੋਸਤੋ, ਹੁਣ ਆਪਾਂ ਬਾਬਾ ਜੀ ਦੀ ਸਮਾਧ ਤੇ ਖੜ੍ਹੇ ਹਾਂ, ਇਕਬਾਲ ਖੁਸ਼ੀ ਮੁਹੰਮਦ ਜੀ ਦੀ, ਔਰ ਸਾਡੇ ਨਾਲ ਪਿੰਡ ਦੇ ਵਸਨੀਕ ਖੜ੍ਹੇ ਨੇ ਤੇ ਆਪਾਂ ਬਾਈ ਜੀ ਤੋਂ ਜਾਣਕਾਰੀ ਲਵਾਂਗੇ ਇਸ ਜਗ੍ਹਾ ਬਾਰੇ ਸਾਰੀ ਬਾਰੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹਾਂ ਬਾਈ ਜੀ, ਸਾਡੇ ਚੈਨਲ ਲਈ ਤੁਸੀਂ ਦੱਸੋ ਵੀ ਇਹ ਜਗ੍ਹਾ ਬਾਰੇ ਸਾਰਾ ਖੁੱਲ੍ਹ ਕੇ ਦੱਸੋ ਵੀ ਕਿਵੇਂ ਜਗ੍ਹਾ ਹੈ ਤੇ ਕਿੰਨਾਂ ਦਿਨਾਂ ਤੇ ਬਣੀ ਹੈ ਜੀ?
ਇਹ ਜੀ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਪਿੰਡ ਭੁੱਟੀ ਵਾਲਾ ਸਥਿਤ ਹੈ, ਜਿੱਥੇ ਕਿ ਬਾਬਾ ਪੂਰਨ ਭਗਤ ਜੀ ਦੀ ਜਗ੍ਹਾ ਹੈਗੀ ਆ।
ਜੀ।
ਗੁਰੂ ਗੋਰਖਨਾਥ ਜੀ ਦੇ ਚੇਲੇ ਬਾਬਾ ਪੂਰਨ ਭਗਤ ਜੀ।
ਸ਼ਾਗਿਰਦ ਸੀ ਉਹਨਾਂ ਦੇ, ਹਾਂਜੀ।
ਸ਼ਾਗਿਰਦ ਸੀਗੇ ਜੀ।
ਜੀ।
ਤੇ ਇਹ ਤਕਰੀਬਨ 25 ਕਿੱਲਿਆਂ ਦੇ ਵਿੱਚ ਜਿਹੜੀ ਇਹ ਝਿੜੀ ਬਣੀ ਹੋਈ ਹੈਗੀ ਆ।
ਓਕੇ, ਪਿੰਡ ਭੁੱਟੀ ਵਾਲੇ ਵਿੱਚ ਹੀ ਹੈ।
ਭੁੱਟੀ ਵਾਲੇ ਦੇ ਵਿੱਚ। ਤੇ ਇੱਥੋਂ ਦੀ ਜੰਮਪਲ ਕਵਾਲ ਖੁਸ਼ੀ ਮੁਹੰਮਦ ਜੀ।
ਜੀ।
ਉਸਤਾਦ ਕਵਾਲ ਖੁਸ਼ੀ ਮੁਹੰਮਦ ਜੀ, ਜਿਹੜੇ ਕਿ ਕੁਲਦੀਪ ਮਾਣਕ ਜੀ ਕਲੀਆਂ ਦੇ ਬਾਦਸ਼ਾਹ, ਉਹਨਾਂ ਦੇ ਉਸਤਾਦ।
ਉਸ ਗੁਰੂ ਜੀ, ਜੀ।
ਗੁਰੂ ਜੀ, ਹਾਂਜੀ। ਤੇ ਇਹ ਉਹਨਾਂ ਦੀ ਜਗ੍ਹਾ ਬਣੀ ਹੋਈ ਹੈ।
ਅੱਛਾ, ਇੱਧਰ ਜਗ੍ਹਾ ਬਣੀ ਹੋਈ ਇਹਨਾਂ ਦੀ।
ਹਾਂਜੀ।
ਵਾਹ ਜੀ ਵਾਹ।
ਇੱਥੇ
ਹਾਂਜੀ। ਹਾਂਜੀ ਦੋਸਤੋ, ਆਪਾਂ ਖੜ੍ਹੇ ਹਾਂ ਨਗਰ ਭੁੱਟੀ ਵਾਲਾ ਵਿੱਚ ਔਰ ਤੁਸੀਂ ਦੇਖ ਰਹੇ ਹੋ ਬਾਪੂ ਮਿਰਜ਼ਾ ਤੇ ਮਾਤਾ ਸਾਹਿਬਾ ਦੀ ਜੋ ਇਹ ਬਾਈ ਹੋਰਾਂ ਨੇ ਪਿੰਡ ਦੇ ਵਿੱਚ ਹੀ ਇਹ ਬਹੁਤ ਘੈਂਟ ਬੁੱਤ ਬਣਾਏ ਹੋਏ ਆ। ਤੇ ਹੋਰ ਜਾਣਕਾਰੀ ਲਈ ਆਪਾਂ ਫੇਰ ਬਾਈ ਨੂੰ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਿੱਧੂ ਸਾਹਿਬ ਆਓ, ਮਾੜਾ ਜਿਹਾ ਦੱਸੋ ਇਹਨਾਂ ਬਾਰੇ, ਖੁੱਲ੍ਹ ਕੇ ਦੱਸੋ ਕਿ ਕਿਵੇਂ ਹੋਈ ਗੱਲਬਾਤ ਇਹ?
ਇੱਥੇ ਤਕਰੀਬਨ ਜੋ ਵੀ ਸਾਡਾ ਨਰੇਗਾ ਦੇ ਕੁਛ ਵਰਕਰ ਕੰਮ ਕਰਦੇ ਆ।
ਅੱਛਾ ਜੀ।
ਉਹਨਾਂ ਨੇ ਇਸ ਝਿੜੀ ਨੂੰ ਬਰਕਰਾਰ ਰੱਖਣ ਦੀ ਵਾਸਤੇ ਤਕਰੀਬਨ 10,000 ਦੇ ਲਗਭਗ ਨਵਾਂ ਬੂਟਾ ਲਾਇਆ ਬਿਰਛ ਲਾਏ ਹੋਏ ਆ।
ਵਾਹ ਜੀ ਵਾਹ, ਕਿਆ ਬਾਤ।
ਸਾਡੇ ਬਾਜ ਸਿੰਘ ਜੀ ਪ੍ਰਧਾਨ।
ਕਿਆ ਬਾਤ ਹੈ, ਕਿਆ ਬਾਤ ਹੈ।
ਨਰੇਗਾ ਦੇ।
ਵਾਹ ਜੀ ਵਾਹ।
ਖੇਤ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਹੈ।
ਜੀ, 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 ਅੱਛਾ।
ਉਹਨਾਂ ਦੀ ਦੇਖ ਰੇਖ ਹੇਠ ਵਿੱਚ ਇਹ ਸਾਰਾ ਕੰਮ ਚੱਲ ਰਿਹਾ ਹੈਗਾ।
ਕੌਣ, ਕੀ ਨਾਂ ਜੀ ਪ੍ਰਧਾਨ ਸਾਹਿਬ ਦਾ?
ਸਰਦਾਰ ਬਾਜ ਸਿੰਘ ਜੀ, ਖੇਤ ਮਜ਼ਦੂਰ ਯੂਨੀਅਨ ਦੇ ਪ੍ਰਧਾਨ, ਪਿੰਡ ਭੁੱਟੀ ਵਾਲਾ।
ਪਿੰਡ ਭੁੱਟੀ ਵਾਲਾ, ਕਿਆ ਬਾਤ ਹੈ ਜੀ।
ਉਹਨਾਂ ਦੀ ਦੇਖ ਰੇਖ ਹੇਠ ਵਿੱਚ ਸਾਰਾ ਇਹ ਕੰਮ ਚੱਲ ਰਿਹਾ ਹੈਗਾ ਤੇ ਬਹੁਤ ਅਤੀ ਸੁੰਦਰ।
ਕਿਆ ਬਾਤ ਹੈ।